ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਕਾਰ ਚੋਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਪੰਜ ਕਾਰਾਂ ਵੀ ਬਰਾਮਦ ਹੋਈਆਂ ਨੇ। ਪੁਲਿਸ ਲਾਈਨ ਵਿਖੇ ਇਸ ਸੰਬੰਧੀ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਹੈ ਕਿ ਮੁਲਜ਼ਮਾਂ ਨੇ ਇਹ ਕਬੂਲ ਕੀਤਾ ਹੈ ਕਿ ਉਹਨਾਂ ਨੇ ਹੁਣ ਤੱਕ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਛੱਬੀ ਕਾਰਾਂ ਚੋਰੀ ਕੀਤੀਆਂ ਨੇ, ਜਿਨ੍ਹਾਂ ਦੇ ਪਾਰਟਸ ਵੇਚ ਚੁੱਕੇ ਨੇ। ਪੁਲਿਸ ਨੇ ਚੋਰੀ ਕੀਤੀਆਂ ਛੱਬੀ ਕਾਰਾਂ ਵਿੱਚੋਂ ਤਿੰਨ ਕਾਰਾਂ ਸਾਬਤ ਅਤੇ ਦੋ ਕਾਰਾਂ ਦੇ ਪਾਰਟਸ ਬਰਾਮਦ ਕੀਤੇ ਨੇ।
ਮੁਕਤਸਰ ਸਾਹਿਬ ਪੁਲਿਸ ਵੱਲੋਂ ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਨੂੰ ਅੱਜ ਇੱਕ ਔਰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾ- ਜਦੋਂ ਅ, ਸਾਡੀ C I A to the team ਨੇ ਇੱਕ ਆਟੋ ਥੈਫਟ ਗੈਂਗ ਫੜੀ ਹੈ। ਇਹਨਾਂ ਦੇ ਵਿੱਚ ਸਾਨੂੰ ਤਿੰਨ ਬੰਦੇ ਹਲੇ ਤੱਕ ਅਸੀਂ ਕਾਬੂ ਕਰ ਚੁੱਕੇ ਹਾਂ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਇਹ ਮੰਨਿਆ ਕਿ ਇਹ ਹਲੇ ਤੱਕ ਛੱਬੀ ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁੱਕੇ ਹੈ। ਇਹਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ, ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ, ਜੋ ਗੈਂਗ ਦੇ ਮੈਂਬਰਸ ਨੇ। ਅਜੇ ਕੁਮਾਰ ਦੇ ਪੁਰਾਣੇ ਸੱਤ ਪਰਚੇ ਦਰਜ ਹੈਗੇ, ਚਿਰਾਗ ਦੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ। ਇਹਨਾਂ ਦੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਿੱਤੀ ਗਈ ਹੈ। ਪੁਲਿਸ ਰਿਮਾਂਡ ਦੇ ਵਿੱਚ ਸਾਡੀ ਜੋ ਇੰਟਰੋਗੇਸ਼ਨ ਦਾ ਹੁਣ ਫੋਕਸ ਹੈਗਾ, ਉਹ ਇਸ ਪਾਸੇ ਹੈ ਕਿ ਆਗੇ ਕਿਹੜੇ ਕਿਹੜੇ ਕਬਾੜੀਆਂ ਨੂੰ ਇਹ ਜਾ- ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਰਾਉਂਡ ਅਪ ਕੀਤਾ ਜਾਏਗਾ।
ਸਰ, ਅਕਸਰ ਦੇਖਿਆ ਜਾਂਦਾ ਕਬਾੜੀਏ ਸੋਲਿਡ ਫਰਮ ਹੁੰਦੇ ਆ, ਬਚ ਜਾਂਦੇ ਆ। ਕਦੇ ਕੋਈ ਕਬਾੜੀਆ ਪੁਲਿਸ ਨੇ ਜੇਲ੍ਹ ਨਹੀਂ ਭੇਜਿਆ। ਇੱਥੇ ਕੀ ਐਟੀਟਿਊਡ ਰਹੂਗਾ ਜੀ ਪੁਲਿਸ ਦਾ?
ਨਹੀਂ ਜੀ, ਹਲੇ ਵੀ ਸਾਡੇ ਦੋ ਤਿੰਨ ਜੋ ਪੁਰਾਣੇ ਪਰਚੇ ਹੋਏ, ਜਿਹਦੇ ਵਿੱਚ ਅਸੀਂ ਕਾਫੀ ਗੈਂਗਸ ਫੜੀਆਂ ਜੋ ਕਿ ਮੋਟਰਾਂ ਚੋਰੀ ਕਰਦੇ ਸੀਗੇ, ਬਾਕੀ ਸਾਰਾ ਕੰਮ ਕਰਦੇ ਸੀ। ਕਬਾੜੀਆ ਕਿਸੇ ਦੇ ਵਿੱਚ ਨਹੀਂ ਛੱਡ ਰਹੇ ਅਸੀਂ, ਨਾ ਅੱਗੇ ਚੱਲ ਕੇ ਵੀ ਨਹੀਂ ਛੱਡਾਂਗੇ ਇਹਨਾਂ ਨੂੰ। ਤੇ ਲਿਸਟਿੰਗ ਕਰਕੇ ਕਬਾੜੀਏ ਤੋਂ ਅੰਦਰ ਦੇਣੇ ਬਹੁਤ ਜ਼ਰੂਰੀ ਹੈ, because they are the source of crime. ਉਹਨਾਂ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਹੈ, ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇਹ ਗੱਡੀ ਚੋਰੀ ਕਰਕੇ ਆਗੇ ਕਹੀਂ ਜਾ ਕੇ ਵੇਚ ਸਕਦਾ ਹਾਂ, ਤਾਂ ਹੀ ਉਹ ਚੋਰੀ ਕਰਦਾ ਹੈ। ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ, ਜੋ ਨੈਟਵਰਕ ਹੈਗਾ, ਇਹਦੇ ਤੇ ਨੱਥ ਪਾਈ ਜਾਏਗੀ, ਇਹਨੂੰ ਬੰਦ ਕੀਤਾ ਜਾਏਗਾ, ਫਿਰ ਇਹ ਚੋਰੀਆਂ ਆਪਣੇ ਆਪ ਘਟਣੀ ਸ਼ੁਰੂ ਹੋ ਜਾਣਗੀਆਂ।
ਕੋਈ ਡਰੱਗ ਹਿਸਟਰੀ ਆਈ ਇਹਨਾਂ ਦੀ, ਕ੍ਰਿਮੀਨਲ ਸੀ?
ਹਾਲੇ ਤੱਕ ਡਰੱਗ ਹਿਸਟਰੀ ਨਹੀਂ ਆਈ ਇਹਨਾਂ ਦੀ, ਤੋਂ ਇੰਟਰੋਗੇਸ਼ਨ ਚੱਲ ਰਹੀ ਹੈ, ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ। ਗੱਡੀਆਂ ਚੋਰੀ ਕਰਨ, ਜੋ ਮਾਰੂਤੀ ਸੁਜ਼ੂਕੀ ਦੀ ਗੱਡੀਆਂ ਹੈਗੀ, ਉਹਨਾਂ ਦੇ ਤਾਲੇ ਖੋਲ੍ਹਣੇ ਥੋੜ੍ਹੇ ਜਿਹੇ ਆਸਾਨ ਹੁੰਦੇ ਤੇ ਇਹਨਾਂ ਦੀ ਜਿੰਨੀ ਫਰੀਦਕੋਟ ਜਾ ਚੁੱਕੇ ਨੇ, ਇਹ ਇਹ ਮੁਕਤਸਰ ਸਾਹਿਬ ਤੋਂ ਚੋਰੀਆਂ ਕਰਦੇ ਰਹੇ ਹੈ, ਬਠਿੰਡੇ ਤੋਂ ਚੋਰੀਆਂ ਕਰਦੇ ਰਹੇ ਤੇ ਇਹਨਾਂ ਦੀ ਬਾਕੀ ਪੁੱਛਗਿੱਛ ਦੌਰਾਨ ਜਿੰਨੀ ਜਿੰਨੀ ਔਰ ਇਨਫੋਰਮੇਸ਼ਨ ਆਂਦੀ ਹੈ, ਉਹ ਅਕੋਰਡਿੰਗਲੀ ਉਹਨੂੰ ਔਨ ਫਾਈਲ ਲੈ ਕੇ ਆਇਆ ਜਾਏਗਾ।
ਦੋ ਮਲੋਟ ਦੇ ਆ, ਇੱਕ ਗੰਗਾ ਨਗਰ ਰਾਜਸਥਾਨ ਦਾ। ਸਰ, ਇਹ ਇਕੱਠੇ ਕਿਸ ਤਰ੍ਹਾਂ ਹੋ ਗਏ? ਤਿੰਨੋਂ ਅਲੱਗ-ਅਲੱਗ ਹੈ ਜਾਂ ਕਿਸ ਤਰ੍ਹਾਂ ਇਹਨਾਂ ਦੀ?
ਇਹਨਾਂ ਦੀ ਗੈਂਗ ਬਣੀ ਸੀ ਜੀ। ਇਹ ਜੋ ਮੇਨ ਇਹਨਾਂ ਦਾ ਗੈਂਗ ਦਾ ਕਿੰਗਪਿਨ ਹੈਗਾ, ਇਹ ਹੈਗਾ ਅਜੇ ਕੁਮਾਰ। ਇਹ ਪੁਰਾਣੀ ਕਈ ਚੋਰੀਆਂ ਕਰ ਚੁੱਕਿਆ ਹੈ, ਜੇਲ੍ਹ ਦੇ ਵਿੱਚ ਕਈ ਵਾਰੀ ਗਿਆ ਹੈ ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਹੈ। ਉਹ ਲਿੰਕਸ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਅਗਰ ਇਹਨਾਂ ਦੇ ਨਾਲ ਕੋਈ ਹੋਰ ਵੀ ਐਸੋਸੀਏਟਿਡ ਹੈਗਾ, ਉਹਨੂੰ ਵੀ ਕਾਬੂ ਕਰੀਏ।
ਉਹਨੇ ਜ਼ਮਾਨਤ ਤੇ ਦੂਜੇ ਕੇਸਾਂ ਦਾ ਚੱਲ ਰਿਹਾ ਸੀ ਤੇ ਨਾਲ ਨਾਲ ਕ੍ਰਾਈਮ ਮਗਰੋਂ ਜਾਰੀ ਰਿਹਾ ਇਹਨਾਂ ਦਾ?
ਜ਼ਮਾਨਤ ਤੇ ਚੱਲ ਰਹੇ ਤਿੰਨੋਂ। ਨਾਲ ਦੇ ਨਾਲ ਕ੍ਰਾਈਮ ਜਾਰੀ ਰਿਹਾ।
ਕਿੰਨੇ ਦਿਨ ਦਾ ਰਿਮਾਂਡ ਸਰ?
ਹਲੇ ਇਹਨਾਂ ਦਾ ਮੇਰੇ ਕਿ ਦੋ ਦਿਨ ਦਾ ਔਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਇਹਨਾਂ ਦੀ ਇਨਫੋਰਮੇਸ਼ਨ।
ਸਰ, ਜਿਹੜੀਆਂ ਗੱਡੀਆਂ ਮੰਨੇ ਆਏ, ਉਹਨਾਂ ਦੇ ਬਰਾਮਦ ਹੋਣ ਦੇ ਚਾਂਸਸ ਹੈਗੇ?
ਦੇਖੋ ਜੀ, ਹਲੇ ਸਾਨੂੰ ਪੰਜ ਗੱਡੀਆਂ ਮਿਲੀਆਂ, ਤਿੰਨ ਤੋਂ ਸਾਬੁਤ ਗੱਡੀਆਂ ਮਿਲ ਗਈਆਂ, ਦੋ ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ। ਬਾਕੀ ਜੋ ਗੱਡੀਆਂ ਰਹਿ ਗਈ, ਇੱਕੀ ਗੱਡੀਆਂ, ਉਹ ਤਾਂ ਇਹ ਵੇਚ ਬੂਚ ਕੇ ਖਾ ਵੀ ਚੁੱਕੇ ਹੈ। ਇਸੀ ਕਰਕੇ ਜੋ ਹੈਗਾ ਅਸੀਂ ਉਹ ਲੈ ਕਰ ਆਣਾ ਹੈ ਕਬਾੜੀ ਇਹਦੇ ਵਿੱਚ ਰੋਪਨ ਕਰਨਾ।